ਪਿਛਲੇ ਦਿਨੀ ਡੇਰਾ ਸੰਤ ਬਾਬਾ ਸੰਤਪੁਰੀ ਮਹਿਦੂਦ ਗੜਸ਼ੰਕਰ ਵਿਖੇ ਡੇਰੇ ਦੇ ਬਾਨੀ ਸੰਤ ਬਾਬਾ ਰਾਂਝੂ ਦਾਸ ਜੀ ਦਾ 56ਵਾਂ ਬਰਸੀ ਸਮਾਗਮ ਬੜੇ ਹੀ ਸ਼ਰਧਾ ਸਤਿਕਾਰ ਸਹਿਤ ਮਨਾਇਆ ਗਿਆ। ਇਸ ਮੌਕੇ ਦੇਸ਼ ਵਿਦੇਸ਼ ਤੋਂ ਆਈਆਂ ਲੱਖਾਂ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਸੰਤਾਂ ਮਹਾਂਪੁਰਸ਼ਾਂ ਦੇ ਬਰਸੀ ਸਮਾਗਮ ਤੇ ਸ਼ਰਧਾ ਸੁਮਨ ਅਰਪਿਤ ਕੀਤੇ। ਇਸ ਮੌਕੇ ਸੰਤ ਕੁਲਵੰਤ ਰਾਮ ਭਰੋ ਮਜਾਰਾ, ਸੰਤ ਜਸਵਿੰਦਰ ਸਿੰਘ ਡਾਂਡੀਆ, ਸੰਤ ਬੀਬੀ ਮੀਨਾ ਦੇਵੀ ਅਤੇ ਡੇਰਾ ਰਤਨਪੁਰੀ ਜੇਜੋਂ ਦੁਆਬਾ ਸੰਤ ਬਾਬਾ ਸਰਵਨ ਦਾਸ ਜੀ ਸਲੇਮਪੁਰ ਟਾਬਰੀ ਨੇ ਡੇਰੇ ਵੱਲੋਂ ਕੀਤੇ ਜਾਂਦੇ ਸਮਾਜ ਭਲਾਈ ਦੇ ਇਤਿਹਾਸਕ ਕੰਮਾਂ ਤੋਂ ਸੰਗਤਾਂ ਨੂੰ ਜਾਣੂ ਕਰਵਾਇਆ। ਇਸ ਦੌਰਾਨ ਸੰਗਤਾਂ ਦੀ ਸਹੂਲਤ ਲਈ ਡੇਰੇ ਵੱਲੋਂ ਸਵਾਮੀ ਸੰਤ ਬਾਬਾ ਰਾਂਝੂ ਦਾਸ ਜੀ ਹੈਲਥ ਕੇਅਰ ਸੈਂਟਰ ਦਾ ਉਦਘਾਟਨ ਕੀਤਾ ਗਿਆ। ਸਮਾਗਮ ਵਿੱਚ ਪਹੁੰਚੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਇਸ ਨੇਕ ਕੰਮ ਲਈ ਸੰਤਾਂ ਨੂੰ ਵਧਾਈ ਦਿੱਤੀ ਗਈ। ਇਸ ਮੌਕੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਅਤੇ ਸ਼ੂਗਰ ਫ੍ਰੀ ਚੈੱਕਅਪ ਕੈਂਪ ਤੇ ਹੋਰ ਜਨਰਲ ਚੈੱਕਅਪ ਕੈਂਪ ਵੀ ਲਗਾਏ ਗਏ ਅਤੇ ਫ੍ਰੀ ਵਿੱਚ ਮੈਡੀਸਨ ਦਿੱਤੀ ਗਈ।
56ਵਾਂ ਸਾਲ ਹੋ ਗਿਆ। ਬਾਣੀ ਦਾ ਫਰਮਾਨ ਹੈ, ਜੀਵਤ ਪੇਖੈ ਜਿਨੀ ਹਰ ਹਰ ਧਿਆਇਆ, ਸਾਧ ਸੰਗ ਹਰ ਦਰਸ਼ਨ ਪਾਇਆ। ਗੁਰੂ ਸਾਹਿਬ ਬਾਣੀ 'ਚ ਫਰਮਾਨ ਕਰਦੇ ਆ, ਉਹ ਮਹਾਪੁਰਸ਼, ਉਹ ਮਨੁੱਖ ਹਮੇਸ਼ਾ ਜਿਉਂਦੇ ਦੇਖੇ ਜਾਂਦੇ ਆ ਜਿਨ੍ਹਾਂ ਨੇ ਦੁਨੀਆ ਦੇ ਉੱਤੇ ਆ ਕੇ ਆਪ ਨਾਮ ਜਪਿਆ ਅਤੇ ਸਾਧ ਸੰਗਤ ਨੂੰ ਨਾਮ ਦੇ ਨਾਲ ਜੋੜਿਆ। ਜਿਨ੍ਹਾਂ ਸਾਸ ਗਰਾਸ ਨਾ ਬਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ, ਪੂਰਨ ਸਾਧੂ। ਜਿਨ੍ਹਾਂ ਪਰਸਾਏ ਗੁਰੂ ਸਾਹਿਬ ਨੇ ਬਾਣੀ 'ਚ ਫਰਮਾਨ ਕੀਤਾ, ਜਨ ਨਾਨਕ ਧੂਰ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੇ। ਕਹਿੰਦੇ ਮੈਂ ਉਸ ਗੁਰਸਿੱਖ ਦੇ ਚਰਨਾਂ ਦੀ ਧੂੜੀ ਨੂੰ ਲੋਚਦਾ ਆ ਜਿਹੜੇ ਦੁਨੀਆ ਦੇ ਉੱਤੇ ਆ ਕੇ ਆਪ ਨਾਮ ਜਪਦੇ ਆ ਔਰ ਦੁਨੀਆਦਾਰੀ ਨੂੰ ਨਾਮ ਦੇ ਨਾਲ ਜੋੜਦੇ ਆ। ਆਸ ਪਿਆਸੀ ਮੈਂ ਫਿਰੋ ਕਬ ਪੇਖੋ ਗੋਪਾਲ। ਕਹਿੰਦੇ ਮਨ ਦੇ ਵਿੱਚ ਬੜੀ ਆਸ ਸੀ, ਬੜਾ ਚਾਅ ਸੀਗਾ ਉਸ ਪਿਆਰੇ ਨੂੰ ਮਿਲਣ ਦਾ। ਆਸ ਪਿਆਸੀ ਮੈਂ ਫਿਰੋ ਕਬ ਪੇਖੋ ਗੋਪਾਲ, ਹੈ ਕੋਈ ਸਾਜਨ ਸੰਤ ਜਨ ਜੋ ਪ੍ਰਭ ਮੇਲਣਹਾਰ। ਕੋਈ ਇਦਾਂ ਦਾ ਸੰਤ ਜਨ ਹੈ, ਕਹਿੰਦੇ ਜਿਹੜਾ ਮੈਨੂੰ ਉਸ ਪ੍ਰਭੂ ਦੇ ਚਰਨਾਂ ਦੇ ਨਾਲ ਜੋੜ ਦੇ, ਪ੍ਰਮਾਤਮਾ ਦੇ ਨਾਲ ਮਿਲਾਪ ਕਰਾ ਦੇਵੇ। ਕੋਈ ਆਵੈ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਸ ਖਲਾਵੈ ਤਿਸ ਜਨ ਕੈ ਹਉ ਮਲ ਮਲ ਧੋਵਾ ਪਾਉ। ਕਹਿੰਦਾ ਜਿਹੜਾ ਮੇਰਾ ਉਸ ਅਕਾਲ ਪੁਰਖ ਦਾ ਮਿਲਾਪ ਕਰ ਦੇਵੇ, ਇਹੋ ਜਿਹੇ ਸਾਧੂ ਦੇ ਚਰਨਾਂ ਦੇ ਧੂੜੇ ਨੂੰ ਮਲ ਮਲ ਕੇ ਧੋਵਾਂ, ਉਹਨਾਂ ਦਾ ਅੰਮ੍ਰਿਤ ਬਣਾ ਕੇ ਛਕ ਲਵਾਂ। ਇਦਾਂ ਦੇ ਕੋਈ ਸਾਧੂ ਨਾਮ ਦੇ ਰਸੀਏ ਜਿਨ੍ਹਾਂ ਨੇ ਦੁਨੀਆ ਦੇ ਉੱਤੇ ਆ ਕੇ ਨਾਮ ਜਪਿਆ, ਔਰ ਸਾਰੇ ਸਾਧੂ ਜਿਹੜੇ ਆ ਸਟੇਜ ਤੇ ਬੈਠੇ ਆ, ਇਹ ਨਾਮ ਦੇ ਰਸੀਏ, ਨਾਮ ਦੇ ਨਾਲ ਜੋੜਦੇ ਆ।
ਅੱਜ ਨਾਮ ਦੇ ਪਿੱਛੇ, ਅੱਜ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਆ, ਨਾਮ ਦੇ ਵਿੱਚ ਸਾਧ ਕਹਿਣ ਨੂੰ ਸਾਧੂ ਆ, ਪਰ ਪਿੱਠ ਪਿੱਛੇ ਕੁਝ ਹੋਰ ਆ। ਪਰ ਇਹ ਜਿਹੜੇ ਸਾਧੂ ਨਾਮ ਦੇ ਰਸੀਏ, ਜਿਨ੍ਹਾਂ ਦੀ ਅਸੀਂ ਬਰਸੀਆਂ ਸਮਾਗਮ ਮਨਾਉਂਦੇ ਆ, ਕਬੀਰ ਸੇਵਾ ਕੋ ਦੋ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਸਾਧੂ ਜਿਹੜੇ ਨਾਮ ਦੇ ਰਸੀਏ ਆ, ਜਿਹੜੇ ਨਾਮ ਦੇ ਨਾਲ ਜੋੜਦੇ ਆ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਜੋ ਹਮ ਬਾਂਧੇ, ਅਸੀਂ ਤਾਂ ਦੁਨਿਆਵੀ ਦੁਨੀਆਦਾਰੀ ਦੇ ਮੋਹ ਦੇ ਬੱਝੇ ਹੋਏ ਆ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਬੈਠੀ ਗੁਰੂ ਗੁਰਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ, ਪੂਜਿਆ ਗੁਰੂ ਸਤਿਗੁਰੂ ਸਵਾਮੀ ਚਰਨਦਾਸ ਜੀ ਮਹਾਰਾਜ, ਇਹਨਾਂ ਦੇ ਪਾਵਨ ਤਪਮਈ ਸਥਾਨਾਂ ਤੇ ਹਾਜ਼ਰੀ ਭਰ ਰਹੇ ਹੋ। ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪ ਸਮੂਹ ਸੰਗਤਾਂ ਵੱਲੋਂ ਨਾਮ ਦੇ ਰਸੀਏ ਬ੍ਰਹਮਵੇਤਾ ਸ਼ਾਂਤੀ ਦੇ ਪੁੰਜ ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ, ਜਿਨ੍ਹਾਂ ਦਾ ਪਾਵਨ 56ਵਾਂ ਬਰਸੀ ਸਮਾਗਮ ਆਪ ਸੰਗਤਾਂ ਵੱਲੋਂ ਬੜੀ ਸ਼ਰਧਾ ਸਹਿਤ ਮਨਾਇਆ ਜਾ ਰਿਹਾ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਸਵੇਰੇ ਕਿਉਂਕਿ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਜਾਪ ਪ੍ਰਾਰੰਭ ਕੀਤੇ ਗਏ ਸਨ, ਜਿਨ੍ਹਾਂ ਦੀਆਂ ਸੇਵਾਵਾਂ ਬਹੁਤ ਹੀ ਸਤਿਕਾਰਯੋਗ ਸਵਰਗੀ ਸਰਦਾਰ ਦਲੀਪ ਸਿੰਘ ਜੀ, ਬੀਬੀ ਰਾਜ ਕੌਰ ਜੀ ਤੇ ਇਹਨਾਂ ਦੇ ਪਰਿਵਾਰ, ਸ਼੍ਰੀਮਾਨ ਸਰਦਾਰ ਰੇਸ਼ਮ ਸਿੰਘ ਜੀ, ਬੀਬੀ ਜਸਵੀਰ ਕੌਰ ਜੀ, ਕਾਕਾ ਸੁਖਵੰਤ ਜੀ, USA ਪਿੰਡ ਭੀਲੋਵਾਲ ਤੋਂ, ਔਰ ਸ਼੍ਰੀਮਾਨ ਦਾਰਾ ਰਾਮ ਜੀ, ਬੀਬੀ ਬਲਵਿੰਦਰ ਕੌਰ ਜੀ, ਜਰਮਨ ਨਿਵਾਸੀ ਪਿੰਡ ਮਹਿਮੂਦਪੁਰ ਤੋਂ, ਸ਼੍ਰੀ ਜੋਗਿੰਦਰਪਾਲ ਜੀ, ਬੀਬੀ ਜਸਵਿੰਦਰ ਕੌਰ ਜੀ, ਕਾਕਾ ਕਮਲਜੀਤ ਜੀ, ਪਿੰਡ ਬੌਂਕੜਾ ਤੋਂ, ਸਪੇਨ ਤੋਂ, ਸ਼੍ਰੀ ਹਰਭਜਨ ਲਾਲ ਜੀ, ਬੀਬੀ ਪਰਮਜੀਤ ਕੌਰ ਜੀ, ਇਹਨਾਂ ਦੇ ਬੱਚੇ, ਬੱਚੀ ਭਾਵਨਾ, ਕਾਕਾ ਹਰਸ਼, ਇਹਨਾਂ ਵੱਲੋਂ, ਔਰ ਸਰਦਾਰ ਭਜਨ ਸਿੰਘ ਜੀ, ਬੀਬੀ ਕੁਲਵਿੰਦਰ ਕੌਰ ਜੀ, ਇਹਨਾਂ ਦੇ ਸੁਪੁੱਤਰ ਰਵਿੰਦਰ ਸਿੰਘ, ਕਰਮਪ੍ਰੀਤ ਸਿੰਘ ਜੀ ਪਿੰਡ ਮੋਲੇ ਤੋਂ ਔਰ ਬਜਰਾਵਰ ਦੀਆਂ ਸੰਗਤਾਂ ਵੱਲੋਂ ਅਖੰਡ ਪਾਠ ਸਾਹਿਬ ਦੀ ਸੇਵਾਵਾਂ ਕੀਤੀਆਂ ਗਈਆਂ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਔਰ ਕੁਝ ਰੋਜ਼ ਪਹਿਲਾਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਪਟਾਈ। ਸਾਹਿਬ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜੋ ਸਹਿਜ ਪਾਠ ਸੀ, ਬਹੁਤ ਹੀ ਸਤਿਕਾਰਯੋਗ ਮਾਸਟਰ ਸਾਗਰ ਸਿੰਘ ਜੀ, ਬੀਬੀ ਜੋਗਿੰਦਰ ਕੌਰ ਜੀ ਵੱਡੋ ਤੋਂ, ਉਹਨਾਂ ਵੱਲੋਂ ਸੇਵਾਵਾਂ ਕੀਤੀਆਂ ਗਈਆਂ, ਆਰੰਭ ਕੀਤੇ ਗਏ ਸਨ, ਜਿਨ੍ਹਾਂ ਦੇ ਹੁਣੇ ਹੁਣ ਭੋਗ ਪਾਏ। ਜ਼ਰੂਰਤ ਹੋਵੇ ਨਾ, ਉੱਥੇ ਉਹੀ ਕਰਨੀ ਚਾਹੀਦੀ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ ਜਿਸ ਵੇਲੇ ਹਨਾ ਉਹਨਾਂ ਨੇ ਮਹਾਰਾਜ ਚਰਨਦਾਸ ਜੀ ਉਹਨਾਂ ਨੇ ਸੁਣਾਉਣਾ ਉਹਨਾਂ ਦਾ ਬਚਨ ਕਹਿਣਾ, ਉਸ ਵੇਲੇ ਤਾਂ ਸੰਗਤ ਕੋਈ ਟਾਮੀ ਟਿੱਕੀ ਜਿਹਦਾ ਆਉਂਦੇ ਹੁੰਦੇ ਸੀਗੇ। ਜੇ ਕਿਸੇ ਨੇ ਆ ਕੇ ਪੈਸਾ ਚੜਾ ਵੀ ਦਿੱਤਾ, ਧੰਨ ਬਾਬਾ ਰਾਂਝੂ ਦਾਸ ਮਹਾਰਾਜ ਨੇ ਕਹਿਣਾ, ਭਰਾਵਾ ਲੈ ਜਾ, ਇਹ ਅਸੀਂ ਕੀ ਕਰਨੇ, ਆਪਣੇ ਬੱਚੇ ਪਾਲ ਜਾ ਕੇ ਇਹਦੇ ਨਾਲ ਬੱਚੇ ਪਾਲ ਆਪਣੇ, ਅਸੀਂ ਪੈਸਾ ਕੀ ਕਰਨਾ। ਉਹ ਜੇ ਕਿਤੇ ਕਿਸੇ ਨੇ ਮੱਲੋ ਮੱਲੀ ਰੱਖ ਵੀ ਜਾਣੇ ਨਾ, ਤੇ ਜੇ ਕਿਤੇ ਚਾਰ ਪੈਸੇ ਹੋਣੇ, ਉਹਨਾਂ ਨੇ ਫਿਰ ਕੀ ਕਰਨਾ, ਉੱਪਰ ਜੰਗਲ ਦੇ ਵਿੱਚ ਇੱਕ ਟੋਬਾ ਆ। ਉਸ ਵੇਲੇ ਪਾਣੀ ਦੀ ਇੰਨੀ ਘਾਟ ਸੀ ਵੀ ਇੱਥੋਂ 2 ਕਿਲੋਮੀਟਰ ਦੂਰ ਖੂਹਾਂ ਦੇ ਵਿੱਚੋਂ ਜਿੱਥੇ ਸੀਰਾਂ ਦਾ ਪਾਣੀ ਸੀ, ਉੱਥੋਂ ਲੈ ਕੇ ਆਉਂਦੇ ਸੀਗੇ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ ਨੇ ਫਿਰ ਕੀ ਕਰਨਾ, ਉਹ ਕਹਿੰਦੇ ਦਿਹਾੜੀਦਾਰ ਲਾ ਕੇ ਨਾ ਉਹ ਜਿਹੜਾ ਪੈਸਾ ਇਕੱਠਾ ਹੋਣਾ, ਉਹਦਾ ਦਿਹਾੜੀਦਾਰ ਲਾ ਕੇ ਉਹ ਟੋਬੇ ਦੀ ਮਿੱਟੀ ਕਢਾਉਣੀ ਤਾਂ ਕਿ ਟੋਬਾ ਡੂੰਘਾ ਹੋਵੇ, ਇਹਦੇ ਵਿੱਚ ਮੀਂਹ ਦਾ ਪਾਣੀ ਭਰੇ। ਔਰ ਮਹਾਰਾਜ ਕਹਿੰਦੇ ਅਸੀਂ ਤਾਂ ਪੀ ਲਵਾਂਗੇ, ਜਿਹੜੇ ਜੰਗਲੀ ਜਾਨਵਰ ਆ ਇਹ ਕਿੱਥੋਂ ਪੀਣਗੇ? ਉਹਨਾਂ ਨੇ ਇਹ ਸੋਚ ਰੱਖੀ ਵੀ ਇੱਥੇ ਚਲੋ ਮੀਂਹ ਦਾ ਪਾਣੀ ਇਕੱਠਾ ਹੋਊਗਾ, ਜੰਗਲੀ ਜਾਨਵਰ ਆ ਕੇ ਇੱਥੋਂ ਪਾਣੀ ਪੀਆ ਕਰਨਗੇ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਦੀ ਸੋਚ ਨੂੰ ਲੈ ਕੇ ਪੂਜਿਆ ਗੁਰੂ ਸਤਿਗੁਰੂ ਸਵਾਮੀ ਚਰਨਦਾਸ ਜੀ ਮਹਾਰਾਜ, ਕਿਉਂਕਿ ਇੱਥੇ ਦਾ ਜਦੋਂ ਪਹਿਲਾਂ ਪਹਿਲਾਂ ਆਵੇ 12 ਪਿੰਡਾਂ ਨੂੰ ਇੱਕੋ ਜੇਜੋਂ ਤੋਂ ਟਿਊਬਵੈੱਲ ਤੋਂ 12 ਪਿੰਡਾਂ ਨੂੰ ਪਾਣੀ ਆਉਂਦਾ ਸੀ। ਉਹਨਾਂ ਨੇ ਇਸ ਸੋਚ ਨੂੰ ਮੁੱਖ ਰੱਖ ਕੇ ਤੇ ਗੁਰੂ ਪਿਆਰੀ ਸਾਧ ਸੰਗਤ ਜੀ ਟਿਊਬਵੈੱਲ ਲਗਵਾਇਆ। ਟਿਊਬਵੈੱਲ ਉਸ ਸਮੇਂ ਜਿੱਦਾਂ ਟਿਊਬਵੈੱਲ ਲੱਗਾ ਸਾਨੂੰ ਪਤਾ, ਕਿਉਂਕਿ ਮੈਂ 3 ਕੁ ਸਾਲ ਤੱਕ ਕੰਮ ਹੀ ਚੱਲਦਾ ਰਿਹਾ ਉਹਨਾਂ ਟਿਊਬਵੈੱਲ ਦਾ। ਜੇ 2 ਦਿਨ ਉਹ ਮਸ਼ੀਨ ਚੱਲਣੀ ਤਾਂ ਉਹ 15 ਦਿਨ ਖਰਾਬ ਰਹਿਣੀ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਔਰ ਧੁਰ ਤੱਕ ਪੱਥਰ ਚੱਲਿਆ, ਪਾਣੀ ਦਾ ਕਿਤੇ ਨੇੜੇ ਤੇੜੇ ਸਾਧਨ ਨਹੀਂ ਸੀ, ਬੋਕੀ ਵਾਲੀ ਮਸ਼ੀਨ ਸੀ ਉਹ, ਕਾਫੀ ਸਮਾਂ ਲੱਗਾ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਔਰ ਫਿਰ ਮਹਾਰਾਜ ਦੇ ਮਨ ਦੇ ਵਿੱਚ ਸੋਚ ਹੁੰਦੀ ਸੀ, ਕਹਿੰਦੇ ਚਲੋ ਟਿਊਬਵੈੱਲ ਤਾਂ ਲੱਗ ਗਿਆ, ਜੇ ਕਿਤੇ ਸੰਗਤਾਂ ਦੀ ਸਹੂਲਤ ਲਈ ਇੱਧਰ ਹੈ ਨਾ, ਜਿਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ ਮੈਡੀਕਲ ਸਹੂਲਤ, ਜਿਸ ਤਰ੍ਹਾਂ ਸਾਡੇ ਡਾਕਟਰ ਸਾਹਿਬ ਵੀ ਦੱਸ ਕੇ ਗਏ ਆ, ਸਾਡੇ ਪ੍ਰਧਾਨ ਸਾਹਿਬ ਜੀ ਉਹਨਾਂ ਨੇ ਵੀ ਦੱਸਿਆ ਕਿ ਸੰਤ ਜਿਹੜੇ ਆ ਨਾ ਉਹ ਆਤਮਾ ਦੇ ਦੁੱਖਾਂ ਨੂੰ ਦੂਰ ਕਰ ਸਕਦੇ ਆ, ਪਰ ਜਿਹੜਾ ਸਰੀਰ ਦਾ ਦੁੱਖ ਹੈ ਉਹ ਤਾਂ ਡਾਕਟਰ ਨਹੀਂ ਦੂਰ ਕਰਦਾ।
ਨਹੀਂ ਮਿਲਣਾ ਤੈਨੂੰ ਬੰਦੇ ਮਨੁੱਖ ਚੋਲਾ ਨਹੀਂ ਮਿਲਣਾ, ਮਿਲਣਾ, ਨਹੀਂ ਮਿਲਣਾ ਤੈਨੂੰ ਬੰਦੇ ਮਨੁੱਖ ਚੋਲਾ ਨਹੀਂ ਮਿਲਣਾ। ਵਾਹਿਗੁਰੂ। ਨਹੀਂ ਮਿਲਣਾ ਤੈਨੂੰ ਬੰਦੇ ਮਨੁੱਖ ਚੋਲਾ ਨਹੀਂ ਮਿਲਣਾ। ਸਤਿਗੁਰੂ ਕਬੀਰ ਮਹਾਰਾਜ ਨੇ ਬਚਨ ਕੀਤਾ ਕਿ ਕਬੀਰ ਮਾਨਸ ਜਨਮ ਦੁਰਲਭ ਹੈ, ਹੋਤ ਨ ਵਾਰੰਵਾਰ, ਜੋ ਵਨ ਫਲ ਪਾਕੇ ਭੋਇ ਗਿਰੇ ਬੁਰ ਨ ਲਾਗੇ ਡਾਰ। ਇਨਸਾਨ ਤੈਨੂੰ ਫਲ ਦੀ ਨਿਆਈ ਹੈ, ਜਿਸ ਤਰ੍ਹਾਂ ਫਲ ਹੈ ਥੱਲੇ ਡਿੱਗ ਗਿਆ ਉਹ ਫੇਰ ਨਹੀਂ ਲੱਗਣਾ। ਅੱਜ ਸਾਨੂੰ ਮਾਲਕ ਨੇ ਕਿਰਪਾ ਕੀਤੀ ਹੋਈ ਹੈ, ਸਾਨੂੰ ਮਾਨਸ ਦੀ ਬਖਸ਼ਿਸ਼ ਕੀਤੀ ਹੈ। ਨੇਤਰ ਦੇਖਣ ਨੂੰ ਦਿੱਤੇ ਹਨ, ਕੰਨ ਸੁਣਨ ਨੂੰ ਦਿੱਤੇ ਹਨ, ਦਿਮਾਗ ਸਾਨੂੰ ਸੋਚ ਸ਼ਕਤੀ ਦਿੱਤੀ ਹੈ, ਸੋਚਣ ਲਈ ਦਿੱਤਾ ਹੈ ਦਿਮਾਗ। ਸਤਿਗੁਰੂ ਮਹਾਰਾਜ ਕਹਿੰਦੇ ਮਨ ਵਿੱਚ ਹੈ ਸਤਿਗੁਰੂ ਕੇ ਪਾਸ। ਜੋ ਸ਼ਬਦ ਦਿੱਤਾ ਹੈ ਗੁਰੂ ਨੇ ਉਹਦੇ ਨਾਲ ਜੋੜਨਾ ਹੈ। ਮਨ ਵਿੱਚ ਹੈ ਸਤਿਗੁਰੂ ਕੇ ਪਾਸ ਤੇ ਸੇਵ ਕੇ ਕਾਰਜ ਰਾਸ। ਕਿਉਂਕਿ ਮਹਾਪੁਰਸ਼ਾਂ ਨੇ ਮਨ ਦੇ ਜ਼ਰੀਏ ਹੀ ਸਾਰੇ ਕਾਰਜ ਕਰਦੇ ਹਨ। ਮਹਾਪੁਰਸ਼ਾਂ ਦੇ ਜਦ ਹੀ ਕਾਰਜ ਰਾਸ ਹੁੰਦੇ, ਕਿਉਂਕਿ ਮਹਾਪੁਰਸ਼ਾਂ ਦੀ ਬਿਰਤੀ ਉਸ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਦੇ ਨਾਲ ਜੁੜੀ ਹੁੰਦੀ। ਮਨ ਵਿੱਚ ਸਤਿਗੁਰੂ ਕੇ ਪਾਸ ਤੇ ਸੇਵ ਕੇ ਕਾਰਜ ਰਾਸ, ਉਹ ਕਾਰਜ ਤਾਂ ਆਪੇ ਰਾਸ ਆਉਣੇ, ਕਿਉਂਕਿ ਸੰਤਾਂ ਕੇ ਕਾਰਜ ਆਪ ਕਰੋਇਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਭਾਵੀ ਤਾਲ ਸੁਭਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਕਿ ਭਗਵਾਨ ਹਰ ਜਗ੍ਹਾ, ਸਾਰੇ ਹਰ ਜਗ੍ਹਾ ਮੌਜੂਦ ਹੈ, वो नजर आता नहीं, ज्ञान साधन के बिना उसको कोई पाता।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੋਰ 200 ਹੋਰ ਦੇ ਦਿਓ ਜੀ। ਸਾਡੇ ਬਹੁਤ ਸਤਿਕਾਰਯੋਗ ਪ੍ਰੋਫੈਸਰ ਸਾਹਿਬ ਸਰਦਾਰ ਅਮਰਜੀਤ ਸਿੰਘ ਦੇਹਾਣਾ ਵਾਲੇ ਔਰ ਵਰਿੰਦਰ ਕੁਮਾਰ ਜੀ ਬਿੰਦਾ ਦੇਹਾਣਾ ਵਾਲੇ ਸਾਡੇ ਮਾਸਟਰ ਜੀ ਉਹਨਾਂ ਦੇ ਨਾਲ ਪਹੁੰਚੇ ਨੇ, ਉਹਨਾਂ ਨੂੰ ਵੀ ਸਰੂਪਾ ਦੇ ਦਿਓ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਤੇ ਸ਼੍ਰੀਮਾਨ ਕੁਲਦੀਪ ਚੰਦ ਕੋਟ ਫਤੂਹੀ ਵਾਲੇ ਮਹਾਂਪੁਰਖਾਂ ਨੂੰ ਬੇਨਤੀ ਕਰ ਦਈਏ, ਉਹਨਾਂ ਨੇ 21,000 ਰੁਪਈਆ ਹਸਪਤਾਲ ਵਾਸਤੇ ਭੇਜਿਆ ਜੀ। ਸਾਡੇ ਸ਼੍ਰੀਮਾਨ ਪ੍ਰਧਾਨ ਪਿਆਰਾ ਲਾਲ ਜੀ ਉਹਨਾਂ ਕੋਲ ਉਹ ਪਹੁੰਚੇ, ਉਹਨਾਂ ਨੇ 21,000 ਰੁਪਈਏ ਦੀ ਸੇਵਾ ਭੇਜੀ ਹੈ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਓ ਸਰਵਣ ਕਰੀਏ 108 ਸੰਤ ਬਾਬਾ ਦਿਨੇਸ਼ ਗਿਰੀ ਜੀ ਮਹਾਰਾਜ, ਉਹਨਾਂ ਦੀ ਰਸਨਾ ਤੋਂ ਅਨਮੋਲ ਵਚਨ ਸਰਵਣ ਕਰਕੇ ਜੀਵਨ ਦਾ ਲਾਹਾ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸੋ ਹੀਰਾ ਛਾਡ ਕੈ ਕਰ ਹੈ ਆਨ ਕੀ ਆਸ।
ਤੇ ਨਰ ਦੋਜ਼ਖ ਜਾਏਗਾ। ਸਤ ਭਾਖੈ ਰਵਿਦਾਸ, ਜਿਨਾ ਸਾਸ ਗਰਾਸ ਨਾ ਵੇਸਰੈ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।